ਅੱਜ ਇੱਥੇ ਕਿਸਾਨ ਬੈਠੇ ਐ, ਤੁਸੀਂ ਕਿਤੇ ਯਾਦ ਕੀਤਾ ਹੈ, ਸੋਚਿਆ ਹੈ ਕਿ ਅਕਾਲੀ ਦਲ ਨੇ ਕੀ ਕੀ ਕੀਤਾ ਆਪਣੇ ਵਾਸਤੇ? ਜਿਹੜੇ ਟਿਊਬਵੈੱਲ ਆ ਤੁਹਾਡੇ ਖੇਤੀ ਹੁੰਦੀ ਹੈ, ਉਹ ਟਿਊਬਵੈੱਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ ਹੈ। ਪੰਦਰਾਂ ਲੱਖ ਤੋਂ ਸਾਢੇ ਤੇਰਾਂ ਲੱਖ ਕਨੈਕਸ਼ਨ ਅਕਾਲੀ ਸਰਕਾਰਾਂ ਨੇ ਦਿੱਤੇ ਹੈ। ਉਹ ਟਿਊਬਵੈੱਲਾਂ ਵਿੱਚ ਬੇਮੁਫਤ ਬਿਜਲੀ ਪਾਉਣ ਵਾਲਾ ਅਕਾਲੀ ਦਲ ਹੈ, ਨਹਿਰਾਂ ਕੱਢਣ ਵਾਲਾ ਅਕਾਲੀ ਦਲ ਹੈ, ਕਸੀਆਂ ਬਣਾਉਣ ਵਾਲਾ ਅਕਾਲੀ ਦਲ ਹੈ, ਅੰਡਰਗਰਾਉਂਡ ਪਾਈਪਾਂ ਰਾਹੀਂ ਪਾਣੀ ਭੇਜਣ ਵਾਲਾ ਅਕਾਲੀ ਦਲ ਹੈ, ਆ ਦਾਣਾ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਮੈਨੂੰ ਇੱਕ ਨਿਸ਼ਾਨੀ ਦੱਸ ਦਿਓ ਕਾਂਗਰਸ ਦੀ, ਇੱਕ ਨਿਸ਼ਾਨੀ। ਆ ਟਰੈਕਟਰਾਂ ਤੇ ਪਹਿਲੇ ਟੈਕਸ ਲੱਗਦਾ ਹੁੰਦਾ ਸੀ, ਟੈਕਸ ਮਾਫ ਕਰਨ ਵਾਲਾ ਅਕਾਲੀ ਦਲ ਹੈ। ਇੱਥੇ ਗਰੀਬ ਭਰਾ ਬੈਠੇ ਹੈ, ਆਟਾ ਦਾਲ ਦੇਣ ਵਾਲਾ ਅਕਾਲੀ ਦਲ ਹੈ, ਸ਼ਗਨ ਦੇਣ ਵਾਲਾ ਅਕਾਲੀ ਦਲ, ਪੈਨਸ਼ਨ ਦੇਣ ਵਾਲਾ ਅਕਾਲੀ ਦਲ ਹੈ, ਐਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ ਅਕਾਲੀ ਦਲ ਹੈ। ਐਸੀ ਸਕਾਲਰਸ਼ਿਪ ਛੇ ਲੱਖ ਬੱਚਿਆਂ ਨੂੰ ਦਿੰਦੇ ਸੀ, ਦੋ ਸੌ ਯੂਨਿਟ ਬਿਜਲੀ ਦੇ ਮਾਫ ਕਰਦੇ। ਤੁਸੀਂ ਦੇਖੋ ਕੀ ਕੀ ਗੱਲਾਂ ਸੀ, ਪਰ ਸਾਰੇ ਭੁੱਲ ਜਾਂਦੇ ਆ। ਤੇ ਜਦੋਂ ਕਾਂਗਰਸ ਦਾ ਆ ਜਾਂਦਾ, ਆ ਦਸ ਸਾਲ ਦੇਖ ਲਿਆ ਸਭ ਜਿਹੜੀਆਂ ਚੀਜ਼ਾਂ ਦਿੱਤੀਆਂ ਸਾਰੀਆਂ ਹੀ ਬੰਦ ਕਰਤੀਆਂ। ਨਾ ਆਟਾ ਦਾਲ ਮਿਲਦਾ, ਨਾ ਸ਼ਗਨ ਮਿਲਦੇ, ਨਾ ਪੈਨਸ਼ਨਾਂ ਕੱਟਤੀਆਂ, ਜਿੰਨੇ ਕੱਟੀ ਜਾਂਦੇ ਆ। ਹਲੇ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਣ ਵਾਲਾ, ਤੁਹਾਡੇ ਕੋਲੇ ਕਿੰਨਿਆਂ ਕੋਲੇ ਘਰੇ ਜਨਰੇਟਰ ਹੈਗੇ? ਹੱਥ ਖੜੇ ਕਰੋ। ਮੈਂ ਦੋ ਚਾਰ ਜਿੰਨਾ ਮਤਲਬ ਪੰਜ ਬੰਦੇ ਨੇ ਹੱਥ ਖੜੇ ਕੀਤੇ ਆ। ਜਥੇਦਾਰ ਜੀ ਤਿਆਰੀ ਕਰ ਲਓ, ਦੋ ਤਰੀਕ ਨੂੰ ਬਿਜਲੀ ਦੇ ਕੱਟ ਦਸ ਦਸ ਘੰਟੇ ਲੱਗਣੇ ਆ, ਚੇਅਰਮੈਨ ਨੇ ਮੈਨੂੰ ਦੱਸਿਆ ਹੈ। ਕਿਉਂਕਿ ਬਿਜਲੀ ਇਹਨਾਂ ਦੀ ਖਤਮ ਹੋ ਗਈ, ਕਿਉਂਕਿ ਇਹਨਾਂ ਨੇ ਨਵਾਂ ਯੂਨਿਟ ਬਣਾਇਆ ਹੀ ਨਹੀਂ। ਹੁਣ ਤਾਂ ਇਲੈਕਸ਼ਨ ਕਰਕੇ ਇੰਤਜ਼ਾਮ ਕਰੀ ਬੈਠੇ ਖਰੀਦ ਖਰੂਦ ਕੇ। ਦੋ ਤਰੀਕ ਦੇ ਬਾਅਦ ਇੱਕ ਤਾਂ ਜਨਰੇਟਰ ਦਾ ਖਰੀਦਣ ਦਾ ਬਿਆਨਾ ਦਿਓ ਅੱਜ ਜਾਣ ਤੋਂ ਪਹਿਲੇ, ਜਾਂ ਇਨਵਰਟਰ ਲੈ ਲਓ। ਇੱਕ ਮੱਛਰ ਮਾਰਨ ਵਾਲੀ ਦਵਾਈ ਨਾਲ ਘਰੇ ਰੱਖਿਓ ਜ਼ਰੂਰ, ਕੋਈ ਦੰਦੀਆਂ ਵੱਢਣਗੇ ਬੜੇ, ਮੈਂ ਤੁਹਾਨੂੰ ਅੱਜ ਦੱਸ ਦਿੰਦਾ। ਹੁਣ ਦੂਜੀ ਇੱਕ ਤੁਹਾਡਾ ਮਾਮਲਾ, ਤੁਹਾਡੀ ਨਹਿਰੀ ਮਾਮਲਾ ਲੱਗਣ ਲੱਗਿਆ। ਹਲੇ ਤਾਂ ਤੁਸੀਂ ਦੇਖੋ ਕਿਵੇਂ ਕੀ ਕੀ ਹੋਣ ਵਾਲਾ ਹੈ। ਇਹਨਾਂ ਦਾ ਕੋਈ ਦਰਦ ਨਹੀਂ ਤੁਹਾਡੇ ਪ੍ਰਤੀ। ਮੈਨੂੰ ਤਾਂ ਉਹ ਦਿਨ ਯਾਦ ਆ ਬਾਦਲ ਸਾਹਿਬ ਦੀਆਂ ਸਰਕਾਰਾਂ, ਤੁਸੀਂ ਆਪਣੀ ਸਰਕਾਰ ਸਮਝਦੇ ਸੀ। ਕਿਸੇ ਨੂੰ ਕੋਈ ਤਕਲੀਫ ਹੁੰਦੀ ਮਿੰਟ 'ਚ ਇੱਕ ਆਪਣੇ ਜਥੇਦਾਰ ਨੂੰ ਫੜਦੇ, ਮਿੰਟ 'ਚ ਸੇਖੋਂ ਸਾਹਿਬ ਨੂੰ ਫੜਦੇ, ਮਿੰਟ 'ਚ ਮੈਨੂੰ, ਮਤਲਬ ਦੋ ਘੰਟੇ 'ਚ ਮੁੱਖ ਮੰਤਰੀ ਦੇ ਦਰਵਾਜ਼ੇ ਵੱਜਦੇ। ਤੁਹਾਨੂੰ ਕੋਈ ਟੈਨਸ਼ਨ ਨਹੀਂ ਸੀ, ਤੁਹਾਡੀ ਤੁਹਾਡਾ ਰਾਜ ਸੀ। ਮੁੱਖ ਮੰਤਰੀ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਸੀ, ਤੁਹਾਡੇ ਵਿੱਚ ਰਹਿੰਦੇ ਸੀ। ਅਸਲੀ ਮੁੱਖ ਮੰਤਰੀ ਦੋ ਹੈ। ਆ ਭਗਵੰਤ ਮਾਨ ਕੋਈ ਮੁੱਖ ਮੰਤਰੀ ਹੈ? ਮਲੰਗ ਜਿਹਾ ਪਤਾ ਨਹੀਂ ਕਿਵੇਂ ਬਣ ਗਿਆ।
ਹਲੇ ਵੀ ਪੁਰਾਣੀਆਂ ਆਦਤਾਂ ਇਹਦੀਆਂ ਜਾਂਦੀਆਂ ਨਹੀਂ, ਪੁਰਾਣੀਆਂ ਆਦਤਾਂ। ਜਿਹੜਾ ਘਰ ਵਾਲਾ, ਜਿਹੜਾ ਬੰਦਾ, ਜਿਹੜਾ ਬਾਪ ਦੇ ਖਿਲਾਫ ਉਹਦੀ ਬੇਟੀ ਬੋਲਣ ਲੱਗ ਜੇ, ਇਹਦਾ ਮਤਲਬ ਹੈ ਐਜਾ ਗੰਦਾ ਬੰਦਾ ਨਹੀਂ ਹੋ ਸਕਦਾ ਜਿਹੜਾ ਬੇਟੀ ਆਪਣੇ ਬਾਪ ਦੇ ਖਿਲਾਫ। ਇੱਕੋ ਹੀ ਗਰੰਟੀ ਪੂਰੀ ਕੀਤੀ ਹੈ, ਸਾਰਿਆਂ ਨੇ ਵਿਆਹ ਕਰਾ ਲਏ ਆਪਣੇ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਵਾਲਾ ਹਾਂ। ਕੀ ਨੇ? ਹਾਂ, ਅੱਛਾ, ਹੋਰ ਯਾਰ ਕਰਤੂਤਾਂ ਦੇਖੋ। ਆ ਬਲਕਾਰ ਸਿੰਘ ਇਹਦੇ ਮਿਨਿਸਟਰ ਦੀ ਟੇਪ ਦੇਖੀ ਹੈ? ਕਿਹਨੇ ਦੇਖੀ? ਹੱਥ ਖੜ੍ਹਾ ਕਰਿਓ। ਉਹ ਇੰਨੇ ਨੇ ਦੇਖ ਲਈ। ਇਹ ਕਟਾਰੂ ਚੱਕ ਦੀ ਨਾ ਦੇਖਿਓ, ਉਹ ਖਤਰਨਾਕ ਹੈ ਜਿਆਦੀ ਕਟਾਰੂ ਚੱਕ ਵਾਲੀ। ਉੱਤੇ ਇਹਨਾਂ ਦਾ ਹੋਰ ਹੈ, ਉੱਥੇ ਪਟਿਆਲੇ ਵਾਲਾ ਕਿਹੜਾ ਸੀ ਐਮਐਲਏ, ਇੱਕ ਉਹ ਹੈ। ਆ ਸਾਰੇ ਹੀ ਇਹੋ ਜਿਹੇ ਹੀ ਹੈ, ਕਰੈਕਟਰ ਸਾਰਿਆਂ ਦਾ ਇਹੋ ਜਿਹਾ ਹੀ ਹੈ। ਨਾਲੇ ਤੁਸੀਂ ਇੱਕ ਗੱਲ ਦੱਸੋ ਯਾਰ, ਸਰਕਾਰ ਤਾਂ ਅਕਾਲੀ ਦਲ ਦੀ ਸਰਕਾਰ ਹੀ ਸੀ। ਜਦੋਂ ਤੁਸੀਂ ਦੇਖੋ ਆ ਜੀਰੇ ਵਾਲੇ ਦੱਸੋ, ਤੁਸੀਂ ਅੱਜ ਬਠਿੰਡੇ ਜਾਂਦੇ ਹੋ, ਪਤਾ ਲੱਗਦਾ ਇੱਥੋਂ ਅੰਮ੍ਰਿਤਸਰ ਜਾਂਦੇ ਹੋ, ਇੱਥੇ ਕਿਤੇ ਮਰਜ਼ੀ ਜਾਂਦੇ ਹੋ, ਸੜਕਾਂ ਦੇਖੋ ਕਿਹੋ ਜਿਹੀਆਂ ਬਣਾਉਣੀਆਂ, ਇੱਥੇ ਏਅਰਪੋਰਟ ਬਣਾਤੇ। ਤੁਹਾਡੇ ਸ਼ਹਿਰ 'ਚ ਜੀਰੇ 'ਚ ਜੋ ਡਿਵੈਲਪਮੈਂਟ ਹੋਈ ਹੈ ਅਕਾਲੀ ਦਲ ਦੀ ਸਰਕਾਰਾਂ 'ਚ ਹੋਈ ਹੈ। ਤੁਹਾਡੇ ਪਿੰਡਾਂ 'ਚ ਵੀ ਜੋ ਡਿਵੈਲਪਮੈਂਟ ਹੋਈ ਹੈ ਅਕਾਲੀ ਦਲ ਦੀ ਸਰਕਾਰਾਂ 'ਚ ਹੋਈ ਹੈ। ਜਿਸ ਦਿਨ ਸਰਕਾਰ ਆਪਾਂ ਲਾਹ ਦਿੰਨੇ ਆ, ਉਸੇ ਦਿਨ ਉੱਥੇ ਹੀ ਕੰਮ ਰੁਕ ਜਾਂਦਾ ਹੈ। ਦਸ ਸਾਲ ਜ਼ਿੰਦਗੀ ਦੇ ਖਰਾਬ ਕਰ ਲਏ, ਹੁਣ ਨਾ ਖਰਾਬ ਕਰੋ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇੱਕ ਤਾਂ ਕੌਮ ਦੇ ਦੁਸ਼ਮਣ ਬਣਾਓ, ਆਪਣਾ ਪਛਾਣੋ, ਆ ਜਿਹੜੇ ਏਜੰਸੀਆਂ ਦੇ ਬੰਦੇ ਆ ਉਹਨਾਂ ਨੂੰ ਪਛਾਣੋ, ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਦੀ ਪਾਰਟੀ ਹੈ, ਜਿਹੜੀ ਵੱਡੀ ਗੱਲ ਹੈ, ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੇ ਪੰਜਾਬ ਦੇ ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ, ਜੋੜ ਕੇ, ਪਿਆਰ ਨਾਲ ਰੱਖਣ ਵਾਲੀ ਪਾਰਟੀ ਹੈ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ, ਕ੍ਰਿਸਚੀਅਨ ਕਹਿੰਦੇ ਸੀ ਬਾਦਲ ਸਾਹਿਬ ਸਾਡੇ, ਮੁਸਲਿਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ, ਕਿਉਂਕਿ ਅਸੀਂ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਜਿਹੜੀ ਸਰਬੱਤ ਦਾ ਭਲਾ ਸੋਚਦੀ ਹੈ। ਇਸ ਕਰਕੇ ਮੈਂ ਬੇਨਤੀ ਕਰਦਾ, ਵਿਰਸਾ ਸਿੰਘ ਵਲਟੋਹਾ ਅੱਖਾ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਹੈ ਜੀਰੇ ਵਾਲਿਓ, ਦੇਖੋ ਤੁਹਾਡੇ ਤੇ ਬੜਾ ਤੁਹਾਡਾ ਹਲਕਾ ਕਿਹਾ ਜਾਂਦਾ ਪੰਥਕ ਹੈ। ਨਾਲੇ ਸੇਖੋਂ ਸਾਹਿਬ ਤੁਹਾਨੂੰ ਇਹ ਤੋਂ ਸੇਖੋਂ ਸਾਹਿਬ ਤੋਂ ਵਧੀਆ ਸੇਵਾਦਾਰ ਤਾਂ ਨਹੀਂ ਮਿਲ ਸਕਦਾ। ਆਹ ਤਾਂ ਤੁਹਾਨੂੰ ਪਤਾ ਉਨਾਹਠ ਗਿਆਰਾਂ ਵਾਂਗੂ ਰਹਿ ਜਾ ਤਗੜੇ ਟਰੈਕਟਰ ਹੈ। ਅੱਛਾ, ਜਿੱਥੇ ਜਾਂਦੇ ਆ ਪੁਰਾਣੇ, ਉਹ ਉੱਥੇ ਤੁਹਾਨੂੰ ਇਹਨਾਂ ਦੇ ਮਗਰ ਪਏ ਆ ਮੋੜ ਵਾਲੇ, ਇੱਧਰ ਤੁਸੀਂ ਮਗਰ ਪਏ ਹੋ। ਹੁਣ ਦੇਖਦੇ ਆ ਮੋੜ ਵਾਲਾ ਜ਼ਿਆਦਾ ਚਲਾਉਂਦਾ ਅਕਾਲੀ ਦਲ ਨੂੰ ਕਿ ਜੀਰੇ ਵਾਲੇ ਚਲਾਉਂਦੇ ਆ? ਜੀਰੇ ਵਾਲੇ ਗਰੰਟੀ ਹੈ।